ਘਰ ਮੂਹਰੇ ਪਾਣੀ ਖੜਾ ਹੈ, ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਮੂਹਰੇ ਖੜਾ ਹੈ। ਇਹ ਸਿਰਫ ਉਹ ਸਰਪੰਚ ਸਾਹਿਬ ਦੀ ਦੇਣ ਹੈ ਜੋ ਟੋਭੇ ਮੂਹਰੇ, ਗੁਰੂ ਘਰ ਮੂਹਰੇ ਪਾਣੀ ਖੜਾ ਹੈ, ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਮੂਹਰੇ ਖੜਾ ਹੈ।
ਪਿੰਡ ਸਹੂੰਗੜਾ ਦੇ ਗੰਦੇ ਪਾਣੀ ਦਾ ਮਸਲਾ ਨਹੀਂ ਸੁਲਝ ਰਿਹਾ। ਡੀਸੀ ਨਵਾਂਸ਼ਹਿਰ ਵੱਲੋਂ ਨਵੀਂ ਕਮੇਟੀ ਬਣਾਉਣ ਦੀ ਹਦਾਇਤ ਕਰ ਦਿੱਤੀ ਗਈ ਹੈ। ਪਿਛਲੇ ਕਈ ਦਿਨਾਂ ਤੋਂ ਛੱਪੜ ਦੇ ਗੰਦੇ ਪਾਣੀ ਦੀ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਪਿੰਡ ਦੀਆਂ ਦੋਵੇਂ ਧਿਰਾਂ ਪ੍ਰਸ਼ਾਸਨ ਕੋਲ ਆਪਣੇ ਆਪਣੇ ਦੁੱਖੜੇ ਰੋ ਰਹੀਆਂ ਹਨ। ਡੀਸੀ ਵੱਲੋਂ ਪ੍ਰਸ਼ਾਸਨ ਨੂੰ ਸਖਤ ਹਦਾਇਤ ਕਰਦਿਆਂ ਪਿੰਡ ਦੀ ਸਾ- ਸਾਰੇ ਭਾਈਚਾਰੇ ਨਾਲ ਗੱਲਬਾਤ ਕਰਕੇ ਨਵੇਂ ਸਿਰੇ ਤੋਂ ਨਕਸ਼ਾ ਤਿਆਰ ਕਰਨ ਲਈ ਕਿਹਾ ਗਿਆ ਹੈ, ਜਦਕਿ ਪਿੰਡ 'ਚ ਚਾਰ ਪੰਜ ਛੱਪੜ ਹੋਣ ਦੇ ਬਾਵਜੂਦ ਵੀ ਪਿੰਡ ਗੰਦੇ ਪਾਣੀ ਦੇ ਨਿਕਾਸੀ ਨਾ ਹੋਣ ਕਰਕੇ ਜੂਝ ਰਿਹਾ ਹੈ। ਪਿਛਲੀਆਂ ਸਰਕਾਰਾਂ ਨੇ ਸਾਡੇ ਦਲਿਤ ਭਾਈਚਾਰੇ ਨਾਲ ਵੋਟਾਂ ਦੀ ਰਾਜਨੀਤੀ ਕੀਤੀ। ਇਸ ਗੰਦੇ ਪਾਣੀ ਦੇ ਹੱਲ ਬਾਰੇ ਕਿਸੇ ਵੀ ਸਰਕਾਰ ਨੇ ਨਹੀਂ ਸੋਚਿਆ, ਜਦਕਿ ਅੱਧਾ ਕਿਲੋਮੀਟਰ ਤੇ ਡਰੇਨ ਪੈਂਦੀ ਹੈ। ਸਰਕਾਰ ਜਾਂ ਪੰਚਾਇਤ ਉਸ ਡਰੇਨ ਵੱਲ ਪਾਣੀ ਪਾਉਣ ਬਾਰੇ ਕਦੇ ਸੋਚਿਆ ਹੀ ਨਹੀਂ। ਇਸ ਵੀਡੀਓ ਰਾਹੀਂ ਪਿੰਡ ਦੇ ਲੋਕਾਂ ਜ਼ਿਲ੍ਹਾ ਡੀਸੀ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਿਆਂ ਕਿਹਾ ਕਿ ਸਰਕਾਰ ਤੋਂ ਪਹਿਲਾਂ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਸੜਕ 'ਚ ਘੁੰਮ ਰਹੇ ਵਾਧੂ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ ਤੇ ਪਿੰਡ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਆਓ ਦੇਖਦੇ ਹਾਂ ਹਰਮੇਲ ਸਹੂੰਗੜਾ ਦੀ ਰਿਪੋਰਟ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਸਾਨੂੰ ਪਾਣੀ ਪਿੰਡ ਸਹੂੰਗੜਾ ਹੈ ਜੀ, ਨਾਮ ਮੇਰਾ ਰਾਣੋ ਆ।
ਹਾਂਜੀ।
ਤੇ ਸਾਡੇ ਦਰਾਂ ਦੇ ਮੂਹਰੇ ਪਾਣੀ ਅਵਾ ਗਵਾਣ ਖੜਾ ਆ। ਅਸੀਂ ਬੱਚਾ, ਛੋਟੀ ਜਿਹੀ ਗੁੱਡੀ ਆ ਮੇਰੀ ਪੋਤੀ, ਅਸੀਂ ਲੈ ਕੇ ਇੱਧਰ ਖੇ ਬਾੜੇ ਬੈਠੇ ਆ, ਪਸ਼ੂਆਂ ਦੇ ਵਿੱਚ ਬੈਠੇ, ਗੋਹੇ ਦੇ ਵਿੱਚ। ਇਸ ਵੇਲੇ ਸਾਡੀ ਬਹੁਤ ਔਖੀ ਆ। ਪਾਣੀ ਸਾਡਾ ਨਿਕਲਣਾ ਚਾਹੀਦਾ, ਬਾਕੀ ਜੋ ਮਰਜ਼ੀ ਕਰੇ ਨਾ ਕਰੇ, ਚਾਹੇ ਪਾਵੇ ਚਾਹੇ ਟੋਕੀ ਤੇ ਉਧਰ ਨਾ ਪਾਵੇ।
ਕਿੰਨ ਕਿੰਨਾ ਸਮਾਂ ਹੋ ਗਿਆ ਇਹਨੂੰ?
ਸਾਨੂੰ ਮਹੀਨਾ ਇੱਕ ਹੋ ਚੱਲੇ, ਸੰਗਰਾਂਦ ਮੁੜ ਕੇ ਆਣੇ ਵਾਲੀ ਆ। ਸੰਗਰਾਂਦ ਤੇ ਪਹਿਲਾਂ ਨਹੀਂ ਪਾਣੀ ਖੜਾ ਕੀਤਾ ਆ। ਅਸੀਂ ਬਥੇਰਾ ਕਹਿ ਹਟੇ ਵੀ ਸਾਡਾ ਪਾਣੀ ਕੱਢੋ, ਕਹਿੰਦਾ ਨਹੀਂ ਕੱਢਣਾ, ਇਹ ਕਹੀ ਜਾਂਦਾ ਹਜੇ।
ਪਹਿਲਾਂ ਉਹ ਪਾਣੀ ਕਿੱਥੇ ਜਾਂਦਾ ਸੀ?
ਕਿਸੇ ਅਫ- ਕਿਸੇ ਅਫਸਰ ਨੂੰ ਮਿਲੇ ਨਹੀਂ ਤੁਸੀਂ?
ਹਾਂਜੀ, ਅਸੀਂ ਅਫਸਰ ਕੋਲ ਕੀ ਜਾਈਏ, ਹੁਣ ਬੰਦਿਆਂ ਨੇ ਜਾਣਾ, ਅਸੀਂ ਥੋੜ੍ਹੇ ਜਾਣਾ। ਸਾਡਾ ਬੰਦਾ ਵੀ ਜਾ ਕੇ ਆਇਆ।
ਪਹਿਲਾਂ ਜਿਹੜਾ ਪਾਣੀ ਜਾਂਦਾ ਸੀ ਉਹ ਕਿੱਧਰ ਜਾਂਦਾ ਸੀ? ਇੱਕ ਮਹੀਨਾ ਪਹਿਲਾਂ ਕਿੱਧਰ ਜਾ ਰਿਹਾ ਸੀ?
ਪਹਿਲਾਂ ਪਾਣੀ ਉੱਥੇ ਉਧਰ ਹੀ ਜਾਂਦਾ ਸੀ, ਉਹ ਫੀਟਰ ਚਲਾ ਕੇ ਖੇਤਾਂ 'ਚ ਸਾਨੂੰ ਉਹ ਪਰੇ ਪਰੇ ਟੋਭੇ 'ਚ ਪਾਉਂਦਾ ਸੀ ਪਾਣੀ, ਪਰੇ ਪਾਉਂਦਾ ਸੀ ਪਾਣੀ ਉਹ ਢੇਰਾਂ ਦੇ ਵਿੱਚ।
ਕਿੱਧਰ ਜਾਂਦਾ ਸੀ? ਕਿਹਦੇ ਖੇਤਾਂ 'ਚ ਜਾ ਰਿਹਾ ਸੀ?
ਉੱਥੋਂ ਪਾਣੀ ਪੰਦਰਾਂ ਵੀਹ ਦਿਨਾਂ ਨੂੰ ਪਾਣੀ ਕੱਢਣਾ ਕੱਢਣਾ ਆ। ਹੁਣ ਉਹਨੂੰ ਮਹੀਨਾ ਹੋ ਗਿਆ, ਉਹ ਨਹੀਂ ਉਹ ਕੱਢਦਾ। ਫੀਟਰ ਚਲਾਉਂਦਾ ਰਿਹਾ, ਲੋਕਾਂ ਨੂੰ ਪਾਣੀ ਦਿੱਤੇ ਪਏ, ਦੂਆ ਤੇਲ ਦੀ ਵੀ ਦਿੰਦਾ ਰਿਹਾ। ਹੁਣ ਉਹਨੂੰ ਫੀਟਰ ਵੀ ਨਹੀਂ ਦਿੱਤਾ ਹੈਗਾ, ਨਾ ਉਹਨੂੰ ਚਲਾਇਆ ਹੀ। ਕਹਿੰਦਾ ਮੈਂ ਕਢਾਣਾ ਹੀ ਨਹੀਂ ਹੈਗਾ, ਇਹੀ ਕਹੀ ਜਾਂਦਾ। ਦੇਖੋ ਸਾਨੂੰ ਕਿੰਨੀ ਔਖੀ, ਅਸੀਂ ਛੋਟੀ ਜਿਹੀ ਬੱਚੀ ਮੇਰੀ ਡੇਢ ਸਾਲ ਦੀ ਪੋਤੀ ਆ, ਉਹਨੂੰ ਲੈ ਕੇ ਅਸੀਂ ਇੱਧਰ ਬੈਠੇ ਹਾਂ, ਘਰੋਂ ਬੇਘਰ ਕਰ ਦਿੱਤਾ। ਸਾਡੀ ਤੇ ਇਹੀ ਬੇਨਤੀ ਆ ਬਸ ਜੀ ਸਾਨੂੰ।
ਪ੍ਰੋਜੈਕਟ ਤਿਆਰ ਹੈਗਾ, ਜਦੋਂ ਡਿਪਾਰਟਮੈਂਟ ਇਹ ਪ੍ਰੋਜੈਕਟ ਸ਼ੁਰੂ ਕਰੇਗਾ ਜੀ।
ਟਾਈਮ ਲੱਗੂਗਾ।
ਦੇਖੋ, ਉਹਨਾਂ ਦੇ ਟਾਈਮ ਦੇ ਵਿੱਚ ਆਪਾਂ ਦੋ ਵਾਰੀ ਰਿਮਾਈਂਡਰ ਦੇ ਚੁੱਕੇ ਹਾਂ ਡੀਸੀ ਸਾਹਿਬ ਨੂੰ ਜੀ। ਉਹਦੇ ਰਿਮਾਈਂਡਰ ਦੇ ਵਿੱਚ ਅਸੀਂ ਇਹੀ ਗੱਲ ਕੀਤੀ ਹੈਗੀ ਕਿ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਅੱਗੇ ਪਾਣੀ ਖੜਦਾ ਆ। ਅਗਰ ਇਹ ਦਸ ਦਿਨ ਤੋਂ ਪਾਣੀ ਜ਼ਿਆਦਾ ਉੱਥੇ ਹੋਰ ਖੜਾ ਰਹਿ ਗਿਆ, ਇਹਦੇ ਵਿੱਚ ਮਲੇਰੀਆ ਹੋਰ ਬਹੁਤ ਸਾਰੀ ਬਿਮਾਰੀਆਂ ਫੈਲ ਸਕਦੀਆਂ। ਅਗਰ ਕੋਈ ਵੀ ਬਿਮਾਰੀ ਫੈਲਦੀ ਆ ਤਾਂ ਇਹਦੀ ਜ਼ਿੰਮੇਵਾਰ ਸਰਕਾਰ ਜਾਂ ਮੌਜੂਦਾ ਸਰਕਾਰ ਤੇ ਮੌਜੂਦਾ ਪ੍ਰਸ਼ਾਸਨ ਹੋਵੇਗਾ ਜੀ।
ਤੁਸੀਂ ਪੰਚਾਇਤ ਹੋ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਸਰਪੰਚ ਹੋ ਇੱਥੇ ਦੇ, ਇਹ ਸਮੱਸਿਆ ਕੈਸੇ ਖਤਮ ਹੋਏਗਾ ਹੁਣ?
ਜੀ ਦੇਖੋ, ਜਿਹੜੀ ਮੇਰੇ ਲੈਵਲ ਤੇ ਐਫਰਟ ਹੈਗੇ, ਮੈਂ ਦੱਸ ਚੁੱਕਾ ਕਿ ਪਿਛਲੇ ਡੇਢ ਸਾਲ ਤੋਂ ਮੇਰੀ ਐਫਰਟ ਦੇ ਨਾਲ, ਜਿਹੜੀ ਇੱਕ ਐਨ ਆਰ ਆਈ ਲੋਕਾਂ ਦੇ ਐਫਰਟ ਨਾਲ, ਹਰ ਇੱਕ ਪਿੰਡ ਵਿੱਚ ਵੱਡੀ ਸਮੱਸਿਆ ਹੁੰਦੀ, ਸਪੇਸ ਨਹੀਂ ਹੈ ਕਿ ਪਾਣੀ ਲੈ ਕੇ ਕਿੱਥੇ ਜਾਣਾ। ਆਪਾਂ ਜਗ੍ਹਾ ਲੈ ਕੇ ਦੇਤੀ ਹੈ ਜੋ ਆਲਰੇਡੀ ਸਰ।
ਇਹ ਪਾਣੀ ਖੜਾ ਹੋਊਗਾ ਇਸ ਲਈ?
ਨਹੀਂ, ਇਸ ਤਰ੍ਹਾਂ ਨਹੀਂ ਖੜੇ, ਮੈਂ ਦੱਸ ਰਿਹਾ ਨਾ ਮੈਂ ਕਿ ਜੋ ਪਿੰਡ ਤੋਂ ਪਾਣੀ ਬਾਹਰ ਜਾਣਾ ਆ, ਆਪਾਂ ਜਗ੍ਹਾ ਲੈ ਕੇ ਦੇਤੀ। ਪ੍ਰੋਜੈਕਟ ਸੀਗਾ ਜੀ, ਪ੍ਰੋਜੈਕਟ ਮੈਂ ਸਾਰਾ ਪਾਸ ਕਰਵਾ ਲਿਆ। ਹੁਣ ਇਹਨੂੰ ਸ਼ੁਰੂ ਕਰਨ ਦੇ ਵਿੱਚ ਜਿਹੜੀ ਦਿੱਕਤ ਪਰੇਸ਼ਾਨੀ ਸਾਨੂੰ ਆ ਰਹੀ ਹੈ ਕਿ ਨਾ ਤਾਂ ਡਿਪਾਰਟਮੈਂਟ ਦੇ ਵੱਲੋਂ ਸਾਨੂੰ ਚੰਗਾ ਕੋਈ ਰਿਸਪੌਂਸ ਮਿਲਦਾ ਪਿਆ, ਜਦੋਂ ਅਸੀਂ ਐਮਐਲਏ ਸਾਹਿਬ ਦੇ ਕੋਲ ਜਾਂਦੇ ਆ, ਉਹਨਾਂ ਵੱਲੋਂ ਰਿਸਪੌਂਸ ਵੀ ਨਹੀਂ ਮਿਲ ਰਿਹਾ। ਇਸ ਕਰਕੇ ਆਪਾਂ ਡੀਸੀ ਸਾਹਿਬ ਨੂੰ ਬਕਾਇਦਾ ਰਿਮਾਈਂਡਰ ਦੇ ਕੇ ਆਏ ਆ, ਅਗਰ ਦਸ ਦਿਨ ਦੇ ਵਿੱਚ ਸਾਡਾ ਇਹ ਕੰਮ ਨਹੀਂ ਸ਼ੁਰੂ ਹੁੰਦਾ ਤਾਂ ਅਸੀਂ ਆਪਣੇ ਲੈਵਲ ਤੇ ਪਿੰਡ ਵਾਲੇ ਇਸ ਕੰਮ ਨੂੰ ਸ਼ੁਰੂਆਤ ਕਰ ਦੇਵਾਂਗੇ ਜੀ।
ਨਾਲ ਇਹ ਜਿਹੜਾ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਪਾਣੀ ਜਮਾ ਹੈਗਾ ਇੱਥੇ, ਨਾਲ ਗੁਰਦੁਆਰਾ ਸਾਹਿਬ ਕੋਲ ਹੈਗਾ, ਬਹੁਤ ਲੋਕ ਪਰੇਸ਼ਾਨ ਨੇ, ਆਖਿਰ ਕਾਰਨ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਹਰਭਜਨ ਸਿੰਘ, ਐਕਸ ਸਰਪੰਚ ਪਿੰਡ ਸੂੰਗੜਾ ਤੋਂ। ਇਹ ਜੋ ਮੇਰੇ ਪਿੰਡ ਦੇ ਗੰਦੇ ਪਾਣੀ ਦਾ ਨਿਕਾਸ ਦੀ ਗੱਲ ਕਰ ਰਹੇ ਹਾਂ, ਇਹ ਗੰਦੇ ਪਾਣੀ ਦਾ ਨਿਕਾਸ ਮੌਜੂਦਾ ਪੰਚਾਇਤ ਇਸ ਟਾਈਮ ਜੋ ਸਰਪੰਚ ਹਨ, ਉਹਨਾਂ ਵੱਲੋਂ ਇਹ ਜੋ ਸਾਡਾ ਐਸੀ ਟੋਭਾ ਕਿਹਾ ਜਾਂਦਾ ਹੈ, ਉਹ ਟੋਭੇ ਨੂੰ ਜਾਣ ਬੁੱਝ ਕੇ ਪੂਰਿਆ ਗਿਆ, ਨਾ ਕਿ ਪਹਿਲਾਂ ਪਾਣੀ ਦਾ ਨਿਕਾਸ ਕਰਨ ਦੀ ਸੋਚੀ ਗਈ ਹੈ। ਉਹ ਟੋਭੇ ਨੂੰ ਪਹਿਲਾਂ ਪੂਰਿਆ ਗਿਆ, ਜਦੋਂ ਕਿ ਚਾਹੀਦਾ ਸੀ ਕਿ ਪਹਿਲਾਂ ਪਾਈਪਲਾਈਨ ਪਾਉਂਦਾ ਕੋਈ, ਉਸ ਦਾ ਪਹਿਲਾਂ ਇਹ ਪ੍ਰੋਗਰਾਮ ਬਣਾਉਂਦਾ। ਪਹਿਲਾਂ ਪ- ਇਹ ਟੋਭਾ ਜੋ ਹੈਗਾ ਦੋ ਸਾਲ ਤੋਂ ਪੂਰਿਆ ਗਿਆ। ਉਸ ਤੋਂ ਬਾਅਦ ਜੋ ਟੋਭੇ ਟੋਭੇ ਦਾ ਪਾਣੀ ਹੈ ਸਾਰਾ ਇਹ ਗੁਰੂ ਘਰ ਦੇ ਵਿੱਚ ਖੜਾ, ਮੂਹਰੇ ਖੜਾ ਹੈ। ਇਹ ਕੋਈ ਕਿਸੇ ਤੋਂ ਲੁਕੇ ਛਿਪੇ ਨਹੀਂ ਹੈ, ਇਹ ਸਿਰਫ ਉਹ ਸਰਪੰਚ ਸਾਹਿਬ ਦੀ ਦੇਣ ਹੈ। ਇਹ ਜੋ ਟੋਭੇ ਮੂਹਰੇ ਗੁਰੂ ਘਰ ਮੂਹਰੇ ਪਾਣੀ ਖੜਾ ਹੈ, ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਮੂਹਰੇ ਖੜਾ ਹੈ।
ਇਸ ਮੁੱਦੇ ਨੂੰ ਲੈ ਕੇ ਤੁਸੀਂ ਐਮਐਲਏ ਕੋਲ ਵੀ ਗਿਆ ਸੀ, ਉੱਥੇ ਕੀ ਬਣਿਆ?
ਐਮਐਲਏ ਸਾਹਿਬ ਨੇ ਇਹ ਕਿਹਾ ਵੀ ਉਹਨਾਂ ਨੂੰ ਵੀ ਕਿਹਾ ਤੇ ਸਾਨੂੰ ਵੀ ਕਿਹਾ ਵੀ ਦੋਵੇਂ ਤਰ੍ਹਾਂ ਬੈਠ ਕੇ ਜੋ ਵੀ ਹੈਗਾ ਪਾਣੀ ਦਾ ਮਸਲਾ ਹੱਲ ਕਰੋ, ਪਰ ਸਾਡੇ ਸਰਪੰਚ ਸਾਹਿਬ ਇਸ ਗੱਲ ਤੇ ਬੈਠਣ ਨੂੰ ਤਿਆਰ ਨਹੀਂ।
ਦੱਸ ਉਹਦਾ ਕੀ ਬਣਿਆ?
ਕੋਰਟ ਕੇ ਚੱਲ ਰਿਹਾ ਜੀ, ਅੰਤਿਮ ਪ੍ਰਸ਼ਾਦ ਚੱਲ ਰਿਹਾ, ਸਤਾਰਾਂ ਤਰੀਕ ਪਈ ਹੋਈ ਹੈ।
ਸਤਾਰਾਂ ਕੀ? ਸਤਾਰਾਂ ਮਈ, ਸਤਾਰਵੀਂ ਬਲਾਚੌਰ ਚ।
ਸਤਾਰਾਂ ਮਈ ਪਈ ਹੋਈ ਹੈ ਜੀ, ਬਲਾਚੌਰ ਜੀ।
ਉਹ ਕਹਿੰਦੇ ਨੇ ਕਿ ਜਿਹੜੇ ਇਹ ਲੋਕ ਨੇ ਉਹ ਪਾਣੀ ਨਿਕਾਸੀ ਆਪਾਂ ਕੋਈ ਔਰ ਉੱਥੇ ਬਣਾ ਰੱਖੇ ਆ, ਕਿਆ ਬੋਲਦੇ, ਛੱਪੜ ਵਾਸਤੇ ਜਗ੍ਹਾ ਲੈ ਰੱਖੇ ਹੈ ਬਣਾਉਣ ਵਾਸਤੇ ਉਹਨੂੰ ਤੁਸੀਂ
ਸਿਵਾਏ ਫਰਾਡ ਤੋਂ ਕੁਝ ਨਹੀਂ ਹੈ, ਕਿਉਂਕਿ ਜੋ ਜਿਹੜੇ ਘਰਾਂ ਅੰਦਰ ਪਾਣੀ ਖੜਾ ਆ, ਇਹ ਮੇਰੇ ਐਸੀ ਸਮਾਜ ਦੇ ਪਾਣੀ ਇਹ ਘ- ਘ- ਘਰ ਹਨ, ਨਾਲ ਖੜੇ ਹਨ ਸਾਰੇ ਹੀ। ਰਾਮ ਸਰੂਪ ਸਿੰਘ ਜੀ ਹੈ, ਮੁਖਤਿਆਰ ਸਿੰਘ ਜੀ ਸਨ, ਸ਼ਰਨਦਾਸ ਜੀ ਹੈ, ਕਸ਼ਮੀਰ ਦੇ ਸਨ ਰਛਪਾਲ ਸਿੰਘ ਜੀ ਹੈ, ਮਹਿੰਦਰਪਾਲ ਸਾਨਾ ਮਹਿੰਗਾ ਰਾਮ ਜੀ ਹੈ ਤੇ ਰਾਮ ਸਰੂਪ ਜੀ ਹੋਰ ਵੀ ਹੈਗੇ ਹਨ ਕਈ। ਗੁਰੂ ਘਰ ਵਿੱਚ ਜਾਣ ਨੂੰ ਸਾਨੂੰ ਬਹੁਤ ਦਿੱਕਤ ਹੁੰਦੀ ਹੈ, ਕਿਉਂਕਿ ਜੋ ਪਾਣੀ ਖੜਾ ਕੀਤਾ ਗਿਆ ਗੁਰੂ ਘਰ ਨੂੰ ਖੜਾ ਕੀਤਾ ਆ, ਸਿਰਫ ਜਾਣਬੁੱਝ ਖੜਾ ਕੀਤਾ ਗਿਆ ਕਿ ਉਹ ਕਿ ਇਸ ਅੜਦੇ ਕਰਕੇ ਕਿ ਗੁਰੂ ਘਰ ਵਿੱਚ ਲੋਕ ਆਣਗੇ ਤੇ ਉਹ ਗਾਲਾਂ ਕੱਢਣਗੇ। ਇਸ ਲਈ ਇਹ ਜੋ ਗੁਰੂ ਘਰ ਦੇ ਬਾਹਰ ਪਾਣੀ ਖੜਾ ਕੀਤਾ ਗਿਆ, ਇੱਕ ਜਾਣ ਬੁੱਝ ਕੇ ਯੂਨੀਵਰਸਿਟੀ ਸਾਜ਼ ਕਰਕੇ ਖੜਾ ਕੀਤਾ ਗਿਆ, ਜਿਹੜੇ ਦੇ ਨਾਲ ਇਨਸਾਨ ਬੋਲਦੇ ਹਨ, ਜਿਹੜੇ ਬੀਬੀਆਂ ਬੋਲਦੇ, ਜਿਹੜੇ ਬੰਦੇ ਬੋਲਦੇ ਹਨ, ਉਹਨਾਂ ਨੇ ਪਹਿਲਾਂ ਟੋਭੇ ਉੱਤੇ ਕਬਜ਼ਾ ਕੀਤਾ ਆ, ਕਿਸੇ ਤੋਂ ਕੋਲ ਲੁਕਿਆ ਲੁਕਿਆ ਛਿਪਿਆ ਨਹੀਂ ਹੈ, ਕਬਜ਼ਾ ਕੀਤਾ ਆ। ਹੁਣ ਵੀ ਜੋ ਇਹ ਕਬਜ਼ਾ ਇਹ ਇਹ ਟੋਭੇ ਉੱਤੇ ਕਬਜ਼ਾ ਕਰਨ ਦੀ ਰੀਤ ਦੇ ਨਾਲ ਜੋ ਪਾਣੀ ਵਰ ਗੁਰੂ ਘਰ ਵਿੱਚ ਖੜਾ ਕੀਤਾ ਗਿਆ ਕਿ ਉਹ ਪਾਈਪਲਾਈਨ ਪਾਣੀ ਹੈ, ਕੋਈ ਪਾਈਪਲਾਈਨ ਪਾਉਣ ਦਾ ਕੋਈ ਹਜੇ ਵਿਚਾਰ ਨਹੀਂ ਉਹਦਾ ਹੈ। ਇਹ ਸਿਰਫ ਸਿਰਫ ਗੱਲ ਕਿਆ ਆ, ਗੰਦਾ ਪਾਣੀ ਜੋ ਖੜਾ ਕਰਨ ਦਾ ਸਾਡੇ ਗੁਰੂ ਘਰ ਵਿੱਚ ਇਹੀ ਹੈ ਮਕਸਦ ਉਹਦਾ ਕਿ ਘਰਾਂ ਮੂਹਰੇ ਪਾਣੀ ਖੜੇ, ਕਿਉਂਕਿ ਜਿਹੜੇ ਬੰਦੇ ਪਿੱਛੇ ਬੋਲਦੇ ਹਨ, ਜੋ ਜ਼ਿਮੀਂਦਾਰ ਕਹਿੰਦੇ ਹਨ, ਉਹ ਮੈਨੂੰ ਬਦਨਾਮ ਕਰ ਰਹੇ ਹਨ ਕਿ ਇਹ ਐਕਸ ਸਰਪੰਚ ਜੋ ਹੈ ਗੁਰੂ ਘਰ ਮੇਰੇ ਪਾਣੀ ਖੜਾ ਕੀਤਾ ਆ, ਪਰ ਮੈਨੂੰ ਕਿਆ ਲੋੜ ਪੈਂਦੀ ਹੈ? ਠੀਕ ਹੈ, ਗੁਰੂ ਘਰ ਸਾਡਾ ਹੈ। ਇਹ ਸਰ ਸਰਪੰਚ ਦੀ ਗਿਣੀ ਮਿੱਥੀ ਸਾਜ਼ਿਸ਼ ਹੈ, ਜੋ ਪਾਣੀ ਗੁਰੂ ਘਰ ਖੜਾ ਕੀਤਾ ਗਿਆ, ਉਹਦੀ ਸਿਰਫ ਸਾਜ਼ਿਸ਼ ਹੈ।
ਇਸਕਾ ਅਲਟਰਨੇਟ ਕੀ ਹੈ?
ਹਾਂਜੀ, ਅਲਟਰਨੇਟ ਦਾ ਇਹ ਹੈ, ਪਹਿਲਾਂ ਪਾਣੀ ਕੱਢੇ ਗੁਰੂ ਘਰ ਮੁੜ ਘਰ ਪਾਣੀ ਖੜਾ ਕੀਤਾ ਹੈ।
ਅਲਟਰਨੇਟ ਕੀ ਹੈ ਇਸਕਾ?
ਅਗਲੀ ਜਿਹੜੀ ਗੱਲ ਹੈਗੀ, ਸਾਡਾ ਪਿੰਡ ਸਾਰਾ ਇਕੱਠਾ ਕਰੇ, ਸਾਰਾ ਪਿੰਡ ਇਕੱਠਾ ਕਰਕੇ ਜੋ ਵੀ ਅਗਲੀ ਹੈਗਾ ਪ੍ਰੋਸੀਜਰ ਉਹ ਤਿਆਰ ਕੀਤਾ, ਜੋ ਵੀ ਹੈਗੇ ਆ ਪਲਾਨ ਤਿਆਰ ਕੀਤਾ ਜਾਵੇ।
ਇੱਕ ਪੁਰਾਣੇ ਜਿਹੜੇ ਟੋਬਿਆਂ ਤੇ ਤੁਸੀਂ ਕਬਜ਼ੇ ਦੀ ਗੱਲ ਕਰ ਰਹੇ ਹੈ ਕਿ ਉਸ ਵੇਲੇ ਕਿਹੜੇ ਕਿਹੜੇ ਸਰਪੰਚ ਸੀਗੇ ਜਿਨ੍ਹਾਂ ਦੇ ਫੋਨ ਤੇ ਇਹ ਕਬਜ਼ੇ ਹੋਏ ਸੀ?
ਤੇ ਸਾਡੀ ਸਰ- ਜਿਹੜੀ ਸਾਡੀ ਸਰਪੰਚ ਤੋਂ ਪਹਿਲਾਂ ਜੀ।
ਤੁਸੀਂ ਸਰਪੰਚ ਸਾਹਿਬ, ਤੁਸੀਂ ਇਹ ਇਲਜ਼ਾਮ ਲਾ ਰਹੇ ਆ ਕਿਸੇ ਨਵੇਂ ਸਰਪੰਚ ਦੇ ਉੱਤੇ, ਉਸ ਦੇ ਵੱਲ ਤੋਂ ਕੋਈ ਕਬਜ਼ਾ ਕਰਵਾਇਆ ਗਿਆ?
ਉਹ ਕਬਜ਼ਾ ਕਰਵਾਇਆ ਜੀ, ਜਿਹੜੇ ਹੁਣ ਬਾਉਂਡਰੀ ਕਰ ਰਹੇ ਜੀ, ਬਾਉਂਡਰੀ ਕੀਤੀ।
ਪਹਿਲਾਂ ਜਿਹੜੇ ਕਬਜ਼ੇ ਹੋਏ ਵੇ, ਤੁਸੀਂ ਇੱਕ ਕੋਈ ਕਿਹਾ ਸੀਗਾ ਚਾਰ ਕਿੱਲਿਆਂ ਤੇ ਕਬਜ਼ਾ ਹੋਇਆ ਜਾਂ ਚਾਰ ਕਨਾਲਾਂ ਤੇ ਕਬਜ਼ਾ ਹੋਇਆ, ਉਹ ਕਿਹਦੇ ਟਾਈਮ ਤੇ ਹੋਇਆ ਸੀਗਾ ਜੀ?
ਉਹ ਤਾਂ ਹੁਣੀ ਕਬਜ਼ਾ ਹੈਗਾ ਜੀ।
ਉਹ ਕੌਣ ਸੀ ਸਰਪੰਚ ਉਸ ਵੇਲੇ?
ਉਹ ਚਲੋ ਜਦੋਂ ਪਹਿਲਾਂ ਪਹਿਲਾਂ ਚੱਲਿਆ ਪਹਿਲਾਂ ਚੱਲਿਆ ਜੀ।
ਪਹਿਲਾਂ ਦਾ ਨਾਮ ਤਾਂ ਹੋਊਗਾ ਨਾ ਉਸ ਸਰਪੰਚ ਦਾ ਨਾਮ ਤਾਂ ਹੋਊਗਾ।
ਪਹਿਲਾਂ ਜੋ ਸਾਡੇ ਸਾਡੀ ਸਰਪੰਚ ਪਹਿਲਾਂ ਸਰਪੰਚ ਸੀਗੇ ਜੀ, ਸਾਡੇ ਮਿਸਟਰ ਸਰਪੰਚ ਉਹ ਤੋਂ ਪਹਿਲੇ ਹੋਏ, ਜਿਹੜੇ ਹੋਏ ਬਾਅਦ 'ਚ ਨਹੀਂ ਹੋਏ।
ਤੀਹ ਸਾਲ ਹੋ ਗਏ। ਤੀਹ ਸਾਲ ਦੇ ਸਰਪੰਚਾਂ ਦੇ ਨਾਮ ਇਹ ਗਿਣਾ ਦਿਓ।
ਹਾਂਜੀ, ਨਹੀਂ ਸਰਪੰਚ ਜਿਹੜੇ ਪਹਿਲਾਂ ਸਰਪੰਚ ਲਾ ਲਓ, ਜਿਹੜੇ ਪਹਿਲਾਂ ਸਰਪੰਚ ਸਾਡੇ ਜੀ, ਠੀਕ ਹੈ ਜੀ।
ਰਤਨ ਸਿੰਘ ਰਤਨ ਸਿੰਘ ਸਰਪੰਚ ਸੀਗਾ ਜਿਹਨੇ ਕਬਜ਼ੇ ਕਰਵਾਏ, ਛੱਪੜ ਪੂਰਿਆ।
ਇੱਕ ਮਿੰਟ ਜੀ, ਇੱਕ ਮਿੰਟ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਇੱਕ ਮਿੰਟ, ਹਾਂਜੀ ਹਾਂਜੀ ਜੀ।
ਜਿਹੜਾ ਛੱਪਰ ਹੈਗਾ ਇੱਥੇ, ਉਹਨੂੰ ਸੈਰਗਾਹ ਬਣਾ ਰਿਹਾ ਲੋਕਾਂ ਨੂੰ ਬੈਠਣ ਵਾਸਤੇ, ਲੋਕਾਂ ਨੂੰ।
ਸੈਰ ਦਾ ਸਰ ਸਰ ਜੀ ਜਿਹੜੀ ਸੈਰ ਕਰ, ਇੱਕ ਮਿੰਟ।
ਨਹੀਂ, ਸਾਨੂੰ ਚਰਕਾ ਨਹੀਂ ਚਾਹੀਦੀ, ਸਾਡਾ ਪਾਣੀ ਖਤਮ ਹੋਣਾ ਚਾਹੀਦਾ।
ਤੁਸੀਂ ਚੁੱਪ ਹੋ ਜਾਓ, ਕਿਆ ਕਰਦੇ ਹੋ?
ਦੇਖੋ ਜੀ, ਸਾਡੇ ਘਰਾਂ ਮੂਹਰੇ, ਪੰਜਾਂ ਚੌਂ ਮੂਹਰੇ ਜਾ ਕੇ ਦੇਖੋ, ਅਸੀਂ ਸਿਆਣੇ ਬੰਦੇ ਆ, ਆ ਡੰਡਾ ਲੈ ਕੇ ਇੱਥੇ ਤਾਈਂ ਆਏ ਆ। ਹੈਂ, ਇਹ ਅੰਨੀਆਂ ਸੁੰਡੀਆਂ ਚੱਲਦੀਆਂ, ਗੰਦ ਖਾਨਾ, ਬਿਮਾਰੀਆਂ ਫੈਲਦੀਆਂ। ਇਹ ਅੱਗੇ ਪੰਚਾਇਤਾਂ ਬਹੁਤ ਹੋ ਕੇ ਗਈਆਂ ਜੀ, ਸੁਣਦੇ ਕਦੇ ਵੀ ਸਾਡੇ ਆਉਣ ਤੋਂ ਆਇਆ ਤੇ ਕਦੇ ਕੰਮ ਨਹੀਂ ਹੋਇਆ। ਜਿਹੜਾ ਸਰਪੰਚ ਸਾਹਿਬ ਨੇ ਹਜ਼ਾਰ ਬਾਰਾਂ ਸੌ ਟਰਾਲੀ ਛੱਡ ਕੇ ਨਾ ਟੋਭਾ ਦਿੱਤਾ ਪੂਰਾ, ਉਹ ਪੈਪਾਂ ਨਾਲ ਹੁਣ ਜਾਂ ਆਪਾਂ ਅੱਗੇ ਮੀਂਹ ਪੈਂਦੇ ਤੇ ਪਾਣੀ ਰੁੜ ਜਾਂਦਾ ਤਾ। ਹੁਣ ਸਾਡੇ ਇੱਕ ਮਹੀਨਾ ਹੋ ਗਿਆ ਜੀ ਦਰਾਂ ਮੂਹਰੇ ਪਾਣੀ ਖੜਿਆ ਨੂੰ, ਅਸੀਂ ਨਿਕਲ ਨਹੀਂ ਸਕਦੇ, ਸਾਡੇ ਕੋਲ ਰਿਸ਼ਤੇਦਾਰ ਨਹੀਂ ਆ ਸਕਦਾ, ਕਿੱਥੋਂ ਵੜਨੇ ਕਿੱਥੋਂ ਕੱਢਣੇ। ਦੇਖੋ ਜੀ, ਇਹ ਹੋਰ ਕੰਮ ਕਰਨ, ਸਾਡੇ ਮੂਹਰੇ ਤੇ ਨਾ ਜਿਹੜਾ ਪਾਣੀ ਦਾ ਹੱਲ ਕਰ, ਸਾਡੀ ਇਹੋ ਬੇਨਤੀ ਆ। ਕੋਈ ਤੇ ਦੁਸ਼ਮਣ ਚਾਰਾ ਨਹੀਂ, ਕੋਈ ਕੁਛ ਨਹੀਂ ਹੈਗਾ। ਇਹ ਰੜਾਂ ਕੱਢਣੀਆਂ ਉਹ ਆਪਣੇ ਕੱਢੇ, ਸਾਡੇ ਕੋਈ ਨਹੀਂ, ਸਾਡੇ ਦਰਾਂ ਮੂਹਰੇ ਤੇ ਪਾਣੀ ਨਿਕਲਣਾ ਚਾਹੀਦਾ। ਟੋਭਾ ਪੂਰ ਦਿੱਤਾ ਤੇ ਪਾਣੀ ਉਹ ਚੱਕਦਾ ਨਹੀਂ ਹੈਗਾ। ਬਾਰਾਂ ਸੌ ਟਰੈਲੀ ਘੱਟੋ ਘੱਟ ਪਾ ਦਿੱਤੀ ਜੀ। ਹਾਂ।
ਪਾਣੀ ਕੀ ਹੈ ਜਿਹੜੇ ਰੋਡ ਤੇ ਪਾਣੀ ਹੈਗਾ ਛੱਪੜ ਦੀ, ਪਿੰਡ ਦੇ ਲੋਕ ਪਰੇਸ਼ਾਨ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਜੀ। ਅ, ਮੇਰਾ ਪਿੰਡ ਨਾਮ ਰਾਜ ਬਲਵਿੰਦਰ ਸਿੰਘ ਆ, ਪਿੰਡ ਸੁਹੰਗੜਾ, ਤਹਿਸੀਲ ਸ਼੍ਰੀ ਸ਼ਹੀਦ ਭਗਤ ਸਿੰਘ ਨਗਰ ਜੀ। ਨਗਰ ਸੁਹੰਗੜਾ ਦੇ ਵਿੱਚ ਜਿਹੜੀ ਇੱਕ ਵੱਡੀ ਪ੍ਰੋਬਲਮ ਪਿਛਲੇ ਕਈ ਸਾਲਾਂ ਤੋਂ ਚੱਲੀ ਆ ਰਹੀ ਹੈ, ਉਹ ਹੈਗਾ ਗੰਦਾ ਪਾਣੀ ਜੀ। ਗੰਦੇ ਪਾਣੀ ਦਾ ਨਿਕਾਸ ਕਰਨ ਦੇ ਲਈ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਮੈਨੂੰ ਸਰਪੰਚ ਬਣਨ ਦਾ ਮੌਕਾ ਮਿਲਿਆ, ਜਦੋਂ ਇਸ ਸਰਪੰਚੀ ਦੌਰ ਦੇ ਵਿੱਚ ਮੈਂ ਆਇਆ, ਸੋ ਫਸਟ ਆਫ ਆਲ ਸਭ ਤੋਂ ਪਹਿਲਾਂ ਮੈਂ ਐਨ ਆਰ ਆਈ ਭਰਾਵਾਂ ਦੇ ਨਾਲ ਔਰ ਡਿਪਾਰਟਮੈਂਟ ਦੇ ਨਾਲ ਮੀਟਿੰਗ ਕਰਕੇ ਇਸ ਗੰਦੇ ਪਾਣੀ ਦਾ ਨਿਕਾਸ ਕਰਨ ਦੇ ਲਈ ਅਸੀਂ ਪ੍ਰੋਪਰ ਜਿਹੜਾ ਇੱਕ ਏਜੰਡਾ ਤਿਆਰ ਕੀਤਾ, ਉਹ ਅਸੀਂ ਇਹ ਤਿਆਰ ਕੀਤਾ ਕਿ ਜਿੰਨਾ ਵੀ ਪਿੰਡ ਦਾ ਵੇਸਟ ਪਾਣੀ ਆ, ਸਾਡੇ ਪਿੰਡ ਟੋਟਲ ਚਾਰ ਛੱਪੜ ਹੈਗੇ ਆ ਜੀ। ਇਹਨਾਂ ਚਾਰਾਂ ਛੱਪੜਾਂ ਦਾ ਜੋ ਵੇਸਟ ਪਾਣੀ ਹੈ, ਰੈਗੂਲਰ ਪਾਣੀ ਹੈ, ਉਹ ਸਾਰਾ ਪਿੰਡ ਤੋਂ ਬਾਹਰ ਜਾਊਗਾ ਜੀ। ਪਿੰਡ ਤੋਂ ਬਾਹਰ ਲੈ ਕੇ ਜਾਣ ਦੇ ਲਈ ਅਸੀਂ ਪਹਿਲਾਂ ਬਕਾਇਦਾ ਸਰਵੇ ਕਰਵਾਇਆ ਜੀ। ਸਰਵੇ ਅਸੀਂ ਕਰਵਾਇਆ, ਸਰਵੇਅਰ ਦੀ ਰਿਪੋਰਟ ਇਹ ਆਈ ਸੀ, ਅਗਰ ਤੁਸੀਂ ਇਸ ਡਾਇਰੈਕਸ਼ਨ ਦੇ ਵਿੱਚ ਪਾਣੀ ਲੈ ਕੇ ਜਾਂਦੇ ਆ ਤਾਂ ਤੁਹਾਡਾ ਪਾਣੀ ਇੱਧਰੋਂ ਗ੍ਰੈਵਿਟੀ ਦੇ ਨਾਲ ਜਾ ਸਕਦਾ ਜੀ। ਸਰਵੇ ਕਰਾਉਣ ਤੋਂ ਬਾਅਦ ਅਸੀਂ ਫਿਰ ਪਿੰਡ ਤੋਂ ਬਾਹਰ ਜਗ੍ਹਾ ਲਈ ਹੈ, ਦੋ ਖੇ ਜ਼ਮੀਨ ਦੇ ਲਏ ਆ ਜੀ। ਉਹ ਜਿਹੜੀ ਜਗ੍ਹਾ ਅਸੀਂ ਲਈ ਆ, ਉਹ ਸਾਰੇ ਦਾ ਸਾਰਾ ਜਿਹੜਾ ਪੈਸਾ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਉਹ ਜਗ੍ਹਾ ਅਸੀਂ ਲਈ ਹੈ ਜੀ। ਜਗ੍ਹਾ ਲੈਣ ਤੋਂ ਬਾਅਦ ਜਿਹੜੀ ਅੱਜ ਸਾਨੂੰ ਸਮੱਸਿਆ ਨਜ਼ਰ ਆ ਰਹੀ ਆ, ਮੈਂ ਸਮਝ ਸਕਦਾ ਇਹ ਸਮੱਸਿਆ ਇਹ ਤਾਂ ਵੱਡੀ ਹੈ, ਇਹਦੇ ਨਾਲ ਨਾਲ ਹੀ ਜਿਹੜਾ ਛੱਪੜ ਤੁਸੀਂ ਪੁਰਾਣੀ ਵੀਡੀਓ 'ਚ ਦੇਖ ਚੁੱਕੇ ਆ, ਉਹ ਜਿਹੜਾ ਛੱਪੜ ਆ ਇੱਕ ਬਹੁਤ ਵੱਡੀ ਪ੍ਰੋਬਲਮ ਸੀਗੀ, ਮਤਲਬ ਤਕਰੀਬਨ ਪੂਰੇ ਪਿੰਡ ਵਾਸਤੇ ਜੀ। ਉਹ ਛੱਪੜ ਦਾ ਤਕਰੀਬਨ ਆਪਾਂ ਸਾਰਾ ਨਿਕਾਸ ਕਰ ਚੁੱਕੇ ਆ। ਛੱਪੜ ਦੇ ਅਸੀਂ ਆਲੇ ਦੁਆਲੇ ਦੇਖ ਕੇ ਬਰਮ ਬਣਾ ਚੁੱਕੇ ਆ, ਪਰ ਜਿਹੜਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਸੀ ਹਰ ਸਾਲ, ਉਹ ਸਾਰਾ ਪਾਣੀ ਅਸੀਂ ਥਰੂ ਸੀਵਰੇਜ ਦੇ ਰਾਹੀਂ ਸਾਰਾ ਦੇਖ ਕੇ ਮੇਨ ਰੋਡ ਤੇ ਲਿਆਏ। ਤੇ ਅੱਜ ਜੋ ਸਾਨੂੰ ਰਵਿਦਾਸ ਗੁਰਦੁਆਰਾ ਸਾਹਿਬ ਦੇ ਅੱਗੇ ਪਾਣੀ ਨਜ਼ਰ ਆ ਰਿਹਾ, ਇਸ ਪ੍ਰੋਜੈਕਟ ਨੂੰ ਬਣਾਉਣ ਵਾਸਤੇ ਤਕਰੀਬਨ ਡੇਢ ਸਾਲ ਦੀ ਸਾਡੀ ਮਿਹਨਤ ਆ ਜੀ। ਡੇਢ ਸਾਲ ਤੋਂ ਐਨ ਆਰ ਆਈ ਭਰਾ ਔਰ ਮੇਰੀ ਲਗਾਤਾਰ ਚੰਡੀਗੜ੍ਹ ਔਰ ਡਿਪਾਰਟਮੈਂਟ 'ਚ ਲਗਾਤਾਰ ਮੀਟਿੰਗਾਂ ਚੱਲਦੀਆਂ ਸੀ। ਮੀਟਿੰਗ ਤੋਂ ਬਾਅਦ ਜੋ ਫਾਈਨਲ ਸਾਡੀ ਰਿਪੋਰਟ ਪਿਛਲੇ ਇੱਕ ਮਹੀਨੇ ਵਿੱਚ ਆਈ ਆ, ਉਹ ਰਿਪੋਰਟ ਸਾਡੀ ਇਹ ਆਈ ਆ ਕਿ ਤਕਰੀਬਨ ਬਾਰਾਂ ਲੱਖ ਦਾ ਪ੍ਰੋਜੈਕਟ ਸਾਡਾ ਪੰਚਾਇਤੀ ਰਾਜ ਦਾ ਪਾਸ ਹੋਇਆ ਜੀ, ਜਿਹਦੇ ਵਿੱਚ ਉਹਨਾਂ ਨੇ ਪਾਈਪਲਾਈਨ ਦੇ ਰਾਹੀਂ ਜਿੱਥੇ ਅਸੀਂ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਜਗ੍ਹਾ ਲਈ ਹੈ, ਉਹ ਸਾਰਾ ਪਾਣੀ ਵੇਸਟ ਪਾਣੀ ਪਿੰਡ ਤੋਂ ਬਾਹਰ ਜਾਊਗਾ ਜੀ। ਉਹਦੇ ਨਾਲ ਨਾਲ ਹੀ ਜਿਹੜਾ ਚੌਵੀ ਲੱਖ ਛੱਤੀ ਹਜ਼ਾਰ ਅੱਠ ਸੌ ਉਨੱਤੀ ਰੁਪਏ ਦਾ ਜੋ ਸਾਡਾ ਪ੍ਰੋਜੈਕਟ ਹੈਗਾ ਜਲ ਅਤੇ ਭੂਮੀ ਸੰਭਾਲ ਵਿਭਾਗ, ਇਹ ਸੈਂਟਰ ਗਵਰਨਮੈਂਟ ਹੈਗੀ ਆ, ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਆ। ਇਸ ਪ੍ਰੋਜੈਕਟ ਦੀ ਮੇਨ ਮੁਹਿੰਮ ਕੀ ਹੈਗੀ ਆ ਕਿ ਜਿੰਨਾ ਵੀ ਪਿੰਡਾਂ ਦਾ ਵੇਸਟ ਪਾਣੀ ਆ, ਉਹ ਸਾਰਾ ਪਾਣੀ ਪਿੰਡਾਂ ਤੋਂ ਬਾਹਰ ਲਿਜਾਇਆ ਜਾਵੇ ਤੇ ਇਰੀਗੇਸ਼ਨ ਦੇ ਰਾਹੀਂ ਉਹਦੀ ਸਿੰਚਾਈ ਖੇਤਾਂ ਲਈ ਕੀਤੀ ਜਾਵੇ। ਤੇ ਇਹ ਮੈਂ ਤੁਹਾਡੇ ਧਿਆਨ ਵਿੱਚ ਜ਼ਰੂਰ ਗੱਲ ਲੈ ਕੇ ਆਉਣੀ ਚਾਹੁੰਦਾ ਕਿ ਇੱਕ ਐਨ ਜੀ ਟੀ ਦੀ ਰਿਪੋਰਟ ਚੱਲ ਰਹੀ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ। ਐਨ ਜੀ ਟੀ ਦੀ ਰਿਪੋਰਟ ਕੀ ਕਹਿੰਦੀ ਹੈ? ਭਾਰਤ ਸਰਕਾਰ ਦੇ ਵੱਲੋਂ ਸੰਨ ਦੋ ਹਜ਼ਾਰ ਦਸ ਦੇ ਵਿੱਚ ਇੱਕ ਐਕਟ ਬਣਾਇਆ ਗਿਆ ਸੀਗਾ, ਜਿਹਦੇ ਵਿੱਚ ਉਹਨਾਂ ਦਾ ਇਹ ਪ੍ਰੋਗਰਾਮ ਸੀਗਾ ਵੀ ਜਿੰਨੇ ਵੀ ਆਪਣੇ ਇਨਵਾਇਰਨਮੈਂਟ ਦੇ ਵਿੱਚ ਜੋ ਆਪਣੇ ਨੈਚੁਰਲ ਸੋਰਸ ਹੈਗੇ ਆ, ਲੋ ਲਗਾਤਾਰ ਖਰਾਬ ਹੋ ਰਹੇ ਆ, ਚਾਹੇ ਹਵਾ ਹੋਵੇ, ਚਾਹੇ ਪਾਣੀ ਹੋਵੇ, ਧਰਤੀ ਹੋਵੇ, ਉਹਦੇ ਬਚਾਅ ਵਾਸਤੇ ਉਹਨੇ ਇਹ ਸੰਸਥਾ ਬਣਾਈ ਹੋਈ ਸੀ। ਉਹਦਾ ਮੇਨ ਕੰਮ ਕੀ ਸੀਗਾ ਵੀ ਜਿੰਨਾ ਵੀ ਵੇਸਟ ਪਾਣੀ ਹੈਗਾ ਉਹ ਪਿੰਡ ਤੋਂ ਬਾਹਰ ਲਿਜਾਇਆ ਜਾਵੇ। ਸੋ ਜੋ ਇੱਕ ਐਨ ਜੀ ਟੀ ਦੀ ਰਿਪੋਰਟ ਚੱਲ ਰਹੀ ਹੈ, ਉਸੇ ਮੁਹਿੰਮ ਦੇ ਉਹਨਾਂ ਦੀ ਰਿਪੋਰਟ ਦੇ ਮੁਤਲਕ ਹੀ ਮੈਂ ਨਗਰ ਸੋਹੰਗੜਾ ਦੇ ਵਿੱਚ ਇਹ ਟੋਟਲ ਮੇਰਾ ਛੱਤੀ ਲੱਖ ਛੱਤੀ ਲੱਖ ਦਾ ਛੱਤੀ ਲੱਖ ਛੱਤੀ ਹਜ਼ਾਰ ਦਾ ਮੇਰਾ ਪ੍ਰੋਜੈਕਟ ਹੈਗਾ ਆ, ਜਿਹਦੇ ਵਿੱਚ ਕੀ ਹੋਣਾ ਆ ਕਿ ਜਿੰਨਾ ਵੀ ਪਿੰਡ ਦਾ ਰੈਗੂਲਰ ਪਾਣੀ ਹੈਗਾ ਪਾਈਪਲਾਈਨ ਦੇ ਥਰੂ ਇਹ ਸਾਰਾ ਪਿੰਡ ਤੋਂ ਬਾਹਰ ਜਾਵੇਗਾ ਜੀ। ਤੇ ਇਹ ਜਿਹੜਾ ਵੇਸਟ ਪਾਣੀ ਹੈਗਾ ਸਿੰਚਾਈ ਲਈ ਯੂਜ਼ ਕੀਤਾ ਜਾਵੇਗਾ ਤੇ ਜਿੰਨੇ ਪਿੰਡ ਦੇ ਆਪਣੇ ਚਾਰ ਛੱਪੜ ਹੈਗੇ, ਇਹਨਾਂ ਚਾਰਾਂ ਛੱਪੜਾਂ ਵਿੱਚ ਇਕੱਲਾ ਬਾਰਿਸ਼ ਵਾਲਾ ਹੀ ਪਾਣੀ ਪਵੇਗਾ।
ਜਿਹੜਾ ਇਹ ਇਸ ਕੰਨੀ ਹੋਣ ਵਾਸਤੇ ਤੇ ਲੋਕ ਵੀ ਪਰੇਸ਼ਾਨ ਨੇ ਇਸ।
ਜੀ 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 ਦੇਖੋ, ਬਿਲਕੁਲ ਸਹੀ ਗੱਲ ਆ, ਲੋਕ ਸਾਨੂੰ ਪਤਾ ਇਸ ਗੱਲ ਤੋਂ ਪਰੇਸ਼ਾਨ ਹੈਗੇ ਆ ਕਿਉਂਕਿ ਨਿਕਾਸੀ ਇਹਦੀ ਨਹੀਂ ਹੈਗੀ। ਇਹਦੇ ਨਿਕਾਸੀ ਦਾ ਇੱਕੋ ਹੀ ਹੱਲ ਹੈਗਾ, ਜੋ ਅਸੀਂ ਆਲਰੇਡੀ ਪ੍ਰੋਜੈਕਟ ਆਪਣਾ ਪਾਸ ਕਰਵਾਇਆ ਹੋਇਆ। ਜੋ ਅਸੀਂ ਪ੍ਰੋਜੈਕਟ ਪਾਸ ਕਰਵਾਇਆ ਹੋਇਆ, ਇਹਦੇ ਸੰਬੰਧ ਦੇ ਵਿੱਚ ਅਸੀਂ ਐਮ ਐਲ ਏ ਸਾਹਿਬ ਨੂੰ, ਜੋ ਮੌਜੂ- ਮੌਜੂਦਾ ਵਿਧਾਇਕ ਹੈਗੇ ਆ ਮੈਡਮ ਸੰਤੋਸ਼ ਕਟਾਰੀਆ ਜੀ, ਉਹਨਾਂ ਦੇ ਨਾਲ ਨਾਲ ਹੀ ਅਸੀਂ ਮੰਨ ਲਓ ਜਿਹੜੇ ਮੌਕੇ ਦੇ ਡੀ ਸੀ ਸਾਹਿਬ ਹੈਗੇ ਆ, ਉਹਨਾਂ ਦੇ ਕੋਲ ਅਸੀਂ ਦੋ ਵਾਰੀ ਆਪਣੀ ਜਿਹੜੇ ਲਿਖਤੀ ਅਸੀਂ ਉਹਨਾਂ ਨੂੰ ਆਪਣੀ ਐਪਲੀਕੇਸ਼ਨ ਦੇ ਚੁੱਕੇ ਆ ਕਿ ਜਿਹੜਾ ਸਾਡਾ ਆਲਰੇਡੀ ਪ੍ਰੋਜੈਕਟ ਪਾਸ ਹੋਇਆ, ਪੰਚਾਇਤ ਨੇ ਪ੍ਰੋਜੈਕਟ ਪਾਸ ਕਰਵਾਇਆ ਹੋਇਆ, ਤੁਸੀਂ ਉਹਦਾ ਬਕਾਇਦਾ ਤੁਸੀਂ ਉਹਦਾ ਕੰਮ ਸਟਾਰਟ ਕੀਤਾ ਜਾਵੇ। ਪਰ ਪਿਛਲੇ ਵੀਹ ਪੱਚੀ ਦਿਨ ਤੋਂ ਰਾਜਨੀਤਿਕ ਪੱਖ ਤੋਂ ਔਰ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਮਿਲੀ। ਪਰ ਅਗਰ ਅੱਜ ਦੀ ਗੱਲ ਕੀਤੀ ਜਾਵੇ, ਜੋ ਡੀਸੀ ਸਾਹਿਬ ਹੁਣਾਂ ਦੀ ਕੱਲ੍ਹ ਦੀ ਸਟੇਟਮੈਂਟ ਸਾਡੇ ਕੋਲ ਚੱਲ ਕੇ ਆ ਰਹੀ ਆ, ਡੀਸੀ ਸਾਹਿਬ ਹੁਣਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਹੈਗਾ ਕਿ ਜੋ ਪਿੰਡ ਦਾ ਵੇਸਟ ਪਾਣੀ ਆ, ਉਹ ਪਿੰਡ ਤੋਂ ਬਾਹਰ ਜਾਵੇਗਾ, ਜਿਸ ਤਰੀਕੇ ਨਾਲ ਪੰਚਾਇਤ ਨੇ ਔਰ ਡਿਪਾਰਟਮੈਂਟ ਨੇ ਆਪਣੇ ਸਰਵੇ ਕਰਵਾਏ ਹੋਏ ਆ। ਸੋ ਸਾਨੂੰ ਆਸ ਲੱਗਦੀ ਹੈ ਕਿ ਜਿਹੜਾ ਇਹ ਥੋੜ੍ਹੇ ਦਿਨਾਂ ਬਾਅਦ ਇਹ ਜਿਹੜਾ ਪ੍ਰੋਜੈਕਟ ਹੈਗਾ ਸਾਡਾ ਸਟਾਰਟ ਹੋ ਜਾਵੇਗਾ।
ਤੁਸੀਂ ਵਧੀਆ ਕੰਮ ਕਰ ਰਹੇ ਹੋ, ਲੇਕਿਨ ਕੁਝ ਲੋਕ ਜਿਹੜੇ ਪਿੰਡ ਦੇ, ਉਹ ਸਪੋਰਟ ਨਹੀਂ ਕਰ ਰਹੇ, ਕਾਰਨ ਕੀ ਹੈ?
ਸਰ, ਉਹਦਾ ਦੇਖੋ ਵੱਡੀ ਗੱਲ ਇਹ ਹੈਗੀ ਕਿ ਸਮੇਂ-ਸਮੇਂ ਦੇ ਨਾਲ ਜਦੋਂ ਵੀ ਕਦੇ ਰੈਵੋਲੂਸ਼ਨ ਇਸ ਦੇਸ਼ ਦੇ ਵਿੱਚ ਆਇਆ, ਇਸ ਸਮਾਜ ਦੇ ਵਿੱਚ ਆਇਆ ਜਾਂ ਇੱਕ ਛੋਟੇ-ਛੋਟੇ ਪਿੰਡਾਂ ਦੇ ਵਿੱਚ ਆਇਆ, ਤਾਂ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਆ ਕਿ ਜਿਹੜੇ ਪੁਰਾਣੇ ਜਿਹੜੇ ਇੱਕ ਸੋੜੀ ਸੋਚ ਵਾਲੇ ਕਹਿ ਸਕਦੇ ਆ ਜਾਂ ਇੱਕ ਸਕਾਰਾਤਮਕ ਸੋਚ ਵਾਲੇ ਕਹਿ ਸਕਦੇ ਆ, ਉਹਨਾਂ ਨੇ ਆਪਣੀ ਆਪਣੀ ਜੱਜਮੈਂਟਾਂ, ਆਪਣੀ ਆਪਣੀ ਸਟੇਟਮੈਂਟਾਂ ਦਿੱਤੀਆਂ ਹੀ ਹਨ। ਸੋ ਮੈਂ ਸਮਝ ਸਕਦਾ ਕਿ ਕਿਤੇ ਨਾ ਕਿਤੇ ਜਿਹੜਾ ਸਾਡਾ ਇਹ ਵਿਚਾਰਧਾਰਾ ਦੀ ਸਾਡੀ ਇੱਕ ਲੜਾਈ ਹੈਗੀ ਆ, ਸਾਡੀ ਇੱਕ ਅੱਛੀ ਵਿਚਾਰਧਾਰਾ ਆ। ਅਸੀਂ ਇਹ ਸੋਚ ਰੱਖਦੇ ਹਾਂ ਅੱਜ ਦਾ ਨੌਜਵਾਨ ਕਿ ਜੋ ਪਿੰਡਾਂ ਨੂੰ ਹਰਿਆ ਭਰਿਆ ਬਣਾਇਆ ਜਾਵੇ, ਸੁੰਦਰ ਬਣਾਇਆ ਜਾਵੇ, ਤਾਂ ਜੋ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਘੱਟੋ ਘੱਟ ਉਹ ਮਕਾਨਾਂ ਦੇ ਵਿੱਚ ਨਹੀਂ ਬੈਠਣਗੇ, ਕਿਉਂਕਿ ਮਕਾਨਾਂ ਇਹਨਾਂ ਬਿਲਡਿੰਗਾਂ ਨੂੰ ਬਣਾਉਣ ਦਾ, ਪਿੰਡਾਂ ਦੇ ਵਿੱਚ ਕੋਠੀਆਂ ਬਣਾਉਣ ਦਾ ਤਾਂ ਫਾਇਦਾ ਹੈਗਾ ਜੇ ਅਸੀਂ ਆਪਣੇ ਪਾਣੀ ਨੂੰ ਬਚਾ ਪਾਵਾਂਗੇ। ਕਿਉਂਕਿ ਸਾਡੀ ਯੂਥ ਦੀ ਇਹ ਸੋਚ ਹੈਗੀ ਆ ਕਿ ਜੋ ਲਗਾਤਾਰ ਪਾਣੀ ਦਾ ਸਤਰ ਘਟ ਰਿਹਾ, ਉਸ ਪਾਣੀ ਦੇ ਸਤਰ ਦੇ ਵਿੱਚ ਅਸੀਂ ਨਗਰ ਸੋਹੰਗੜਾ ਤੋਂ ਇੱਕ ਛੋਟੀ ਜਿਹੀ ਸ਼ੁਰੂਆਤ ਕਰ ਰਹੇ ਹਾਂ ਕਿ ਜਿੰਨਾ ਵੀ ਵੇਸਟ ਪਾਣੀ ਹੈਗਾ, ਇਹ ਸਾਰਾ ਪਿੰਡ ਤੋਂ ਬਾਹਰ ਲਿਜਾਇਆ ਜਾਵੇ। ਇਹ ਜਿਹੜੀ ਇੱਕ ਨਵੀਂ ਅੱਜ ਦੇ ਯੁੱਗ ਦੀ ਇਹ ਸੋਚ ਹੈਗੀ ਆ, ਮੈਂ ਸਮਝ ਸਕਦਾ ਕਿ ਜਿਹੜੇ ਪੁਰਾਣੇ ਲੋਕ ਹੈਗੇ ਆ, ਸ਼ਾਇਦ ਉਸ ਸੋਚ ਨੂੰ ਉਹਨਾਂ ਦੀ ਸਾਡੀ ਤਾਲਮੇਲ ਨਹੀਂ ਖਾਂਦੀ ਜੀ।
ਇਹ ਪਾਣੀ ਪਾਣੀ ਰੋ ਸੜਕ ਤੇ ਹੈਗਾ, ਜੋ ਗੁਰਦੁਆਰਾ ਸਾਹਿਬ ਉੱਥੇ ਹੈ, ਲੋਕ ਪਰੇਸ਼ਾਨ ਖੱਜਲ ਖੁਆਰ ਨੇ। ਇਸ ਲਈ ਸਰ ਤੁਹਾਨੂੰ ਥੋੜੇ ਨਜ਼ਰ 'ਚ ਹੀ ਇੱਕ ਸਾਰਾ ਮਾਮਲਾ ਨੇ।
ਇਹਦੇ ਵਿੱਚ ਬੇਸਿਕਲੀ ਚਾਰ ਪੰਜ ਛੱਪੜ ਹੈਗੇ ਆ ਪਿੰਡ ਦੇ ਵਿੱਚ। ਅ, ਪੂਰਾ ਡਿਟੇਲਡ ਪਲਾਨ ਮੈਂ ਦੇਖਿਆ। ਅ, ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਕਪੈਸਿਟੀ ਪੁਰਾਣੇ ਛੱਪੜਾਂ ਦੀ ਸੀ, ਉਹ ਛੱਪੜਾਂ ਦੀ ਰਹੀ ਵੀ ਨਹੀਂ। ਐਂਡ ਮੋਰ ਓਵਰ ਹੁਣ ਅ, ਕਿਉਂਕਿ ਟੋਇਲਟਸ ਹਰ ਘਰ 'ਚ ਬਣ ਗਏ ਹੈ, ਤਾਂ ਉਹ ਪਾਣੀ ਹਰ ਘਰ ਜ਼ਿਆਦਾ ਕੱਢ ਰਿਹਾ। ਅ, ਕਿਉਂਕਿ ਪਾਣੀ ਜ਼ਿਆਦਾ ਨਿਕਲ ਰਿਹਾ ਹੈ ਤੇ ਕਈ ਛੱਪੜ ਪੂਰੇ ਗਏ ਹੈ। ਐਜ਼ ਅ ਰਿਜ਼ਲਟ ਉੱਥੇ ਓਵਰਫਲੋ ਹੋ, ਜਿੰਨੇ ਵੀ ਛੱਪੜ ਹੈ, ਕਈ ਛੱਪੜ ਓਵਰਫਲੋ ਹੋ ਰਹੇ ਹੈ। ਪੰਚਾਇਤ ਨੇ ਕੁਝ ਜ਼ਮੀਨ ਬਾਹਰ ਲਈ ਹੈ ਪਿੰਡ ਤੋਂ ਬਾਹਰ, ਤੇ ਸਾਇੰਟੀਫਿਕ ਤਰੀਕੇ ਨਾਲ ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਆਹ ਛੱਪੜ ਵੀ ਭਰਦੇ ਰਹਿਣ ਤੇ ਉਹ ਜਿਹੜੀ ਨਵੀਂ ਅ, ਜਿਹੜਾ ਛੱਪੜ ਹੈਗਾ ਉੱਥੇ ਵੀ ਪਾਣੀ ਜਾਏ। ਇਹ ਅ, ਕਿਉਂਕਿ ਅ, ਮ, ਲੋਕ ਇੱਕ ਦੂਜੇ ਦਾ ਪਾਣੀ ਆਪਣੇ ਘਰ ਦੇ ਅੱਗਿਓਂ ਲੰਘਣ ਨਹੀਂ ਦੇ ਰਹੇ। ਅਸੀਂ ਐਕਸੀਐਨ ਪਬਲਿਕ ਹੈਲਥ ਨੂੰ ਇੰਚਾਰਜ ਬਣਾਇਆ ਹੋਇਆ ਹੈ ਕਿ ਸਾਇੰਟੀਫਿਕ ਤਰੀਕੇ ਨਾਲ ਡਰਾਇੰਗ ਤਿਆਰ ਕੀਤੀ ਜਾਵੇ, ਤਾਂ ਕਿ ਕੀਪਿੰਗ ਇਨ ਮਾਈਂਡ ਕਿ ਕਿੰਨਾ ਪਾਣ- ਪਾਣੀ ਕਿਹੜੇ ਏਰੀਏ ਦਾ ਬਣ ਰਿਹਾ ਹੈ ਤੇ ਕਿਹੜੇ ਪਾਸੇ ਨਿਕਾਸੀ ਬੈਸਟ ਹੈਗੀ ਹੈ। ਤੇ ਇਹਦੇ ਵਿੱਚ ਮੇਰਾ ਖਿਆਲ ਉਹਨਾਂ ਨੇ ਟੈਂਡਰ ਲਾ ਦੇਣਾ ਹੈ ਇੱਕ ਦੋ ਦਿਨ 'ਚ। ਅੱਜ ਉਹ ਉੱਥੇ ਗਏ ਨੇ ਇਨਸਪੈਕਸ਼ਨ ਕਰਨ ਵਾਸਤੇ।
ਤੇ ਨਿਕਾਸੀ ਸਰ ਜਿਹੜਾ ਉਹ ਖੱਜ- ਮਤਲਬ ਲੋਕ ਜਿਹੜੇ ਪਰੇਸ਼ਾਨ ਨੇ, ਹੁਣ ਆਣਾ ਜਾਣਾ ਸਾਰਾ ਬੰਦ ਪਿਆ ਹੈ ਸਰ। ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਜਾ ਸਕਦੇ, ਬਿਮਾਰੀ ਦਾ ਕਾਰਨ ਹੋ ਸਕਦਾ। ਮਹੀਨਾ ਹੋ ਗਿਆ, ਪਾਣੀ ਉੱਥੇ ਉੱਥੇ ਖੜਾ ਹੈ।
ਇਹਦੇ ਵਿੱਚ ਜਿਹੜਾ ਪਾਣੀ ਉੱਥੇ ਦਾ ਉੱਥੇ ਖੜਾ ਹੈ, ਇਨਫੈਕਟ ਸਰਪੰਚ ਸਾਹਿਬ ਆਏ ਸੀ ਮੇਰੇ ਕੋਲ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਜਿਹੜੇ ਬੰਦਿਆਂ ਨੇ ਪੰਚਾਇਤੀ ਜ਼ਮੀਨ ਤੇ ਉੱਥੇ ਕਬਜ਼ਾ ਕੀਤਾ ਹੋਇਆ, ਛੱਪੜ ਨੂੰ ਛੋਟਾ ਕੀਤਾ ਹੋਇਆ, ਉਹ ਆਈਡੈਂਟੀਫਾਈ ਪਹਿਲਾਂ ਕੀਤੇ ਜਾਣ ਤਾਂ ਕਿ ਉਹ ਉਹ ਫੰਡ ਪੰਚਾਇਤ ਕੋਲੇ ਹੈਗੇ ਹੈ। ਸਭ ਤੋਂ ਪਹਿਲਾਂ ਤਾਂ ਉਹੀ ਛੱਪੜ ਜਿਹਦੇ ਵਿੱਚ ਪਾਣੀ ਜਾ ਰਿਹਾ ਹੈ, ਉਹ ਆਈਡੈਂਟੀਫਾਈ ਕਰਨ ਕਿ ਕਿੰਨੇ ਪੋਰਸ਼ਨ 'ਚ ਕਬਜ਼ਾ ਹੋਇਆ ਹੋਇਆ, ਉਹਨੂੰ ਫਿਰ ਤੋਂ ਜਿਹੜਾ ਪੂਰਿਆ ਹੋਇਆ ਉਹਨੂੰ ਫਿਰ ਤੋਂ ਡਿਗ ਅਪ ਕੀਤਾ ਜਾਵੇ।